ਜੇਕਰ ਤੁਸੀਂ ਵੀ ਪਨੀਰ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਬਾਜ਼ਾਰਾਂ ਦੇ ਵਿੱਚ ਮਿਲਾਵਟ ਕਰਕੇ ਧੜੱਲੇ ਦੇ ਨਾਲ ਡੁਪਲੀਕੇਟ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਲੋਕ ਖਰੀਦਦੇ ਨੇ ਤੇ ਬੜੇ ਹੀ ਚਾਅ ਦੇ ਨਾਲ ਖਾਂਦੇ ਨੇ ਤੇ ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਅਜਿਹੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਨਕਲੀ ਪਨੀਰ ਤਿਆਰ ਕੀਤਾ ਜਾ ਰਿਹਾ ਸੀ। ਹਾਲਾਂਕਿ ਇਹ ਧੰਦਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਸੀ, ਪਰ ਗੁਪਤ ਸੂਚਨਾ ਦੇ ਆਧਾਰ ਤੇ ਹੁਣ ਉਹਨਾਂ ਵਿਅਕਤੀਆਂ ਨੂੰ ਫੜ ਲਿਆ ਗਿਆ। ਰੇਡ ਕੀਤੀ ਗਈ, ਜਿੱਥੇ ਸਿਹਤ ਵਿਭਾਗ ਦੀ ਟੀਮ ਪਹੁੰਚੀ ਹੈ। ਉਹਨਾਂ ਨੇ ਰੰਗੇ ਹੱਥੀਂ ਨਕਲੀ ਪਨੀਰ ਬਣਾਉਣ ਵਾਲਿਆਂ ਨੂੰ ਫੜਿਆ ਤੇ ਨਾਲ ਹੀ ਉਸ ਅ, ਮਾਲਕ ਦਾ ਲਾਇਸੈਂਸ ਵੀ ਰੱਦ ਕਰਨ ਦੀ ਗੱਲ ਕਹੀ ਜਾ ਰਹੀ ਹੈ। ਉਹਨਾਂ ਨੇ ਸੈਂਪਲ ਲਏ ਨੇ ਤੇ ਸੈਂਪਲ ਤੋਂ ਬਾਅਦ ਕੋਈ ਵੱਡੀ ਕਾਰਵਾਈ ਇਸ ਨਕਲੀ ਪਨੀਰ ਬਣਾਉਣ ਵਾਲਿਆਂ ਤੇ ਕੀਤੀ ਜਾਣੀ ਹੈ।
ਬਸੰਤ ਐਵਨਿਊ ਹੈ।
ਕੀ ਕੀ ਬਰਾਮਦ ਹੋਇਆ ਜੀ? ਕਿਹੜੇ ਕਿਹੜੇ ਸੈਂਪਲ ਲਏ?
ਇਹ ਹਲੇ ਸਾਡੀ ਟੀਮ ਲੈ ਰਹੀ ਹੈ ਸੈਂਪਲ ਤੇ ਡੇਰੀ ਕੰਪਲੈਕਸ ਹੈਬੋਵਾਲ, ਇਹਨਾਂ ਵੱਲੋਂ ਸਾਨੂੰ ਇਹ ਲੀਡ ਦਿੱਤੀ ਗਈ ਸੀ। ਅੱਜ ਸਾਡੇ ਨਾਲ ਲੋਕੇਸ਼ਨ ਸ਼ੇਅਰ ਹੋਈ ਹੈ। ਅਸੀਂ ਲੋਕੇਸ਼ਨ ਨੂੰ ਫੋਲੋ ਕਰਦੇ ਹੋਏ ਅਸੀਂ ਟੀਮ, ਸਾਡੀ ਫੂਡ ਟੀਮ, ਅਸੀਂ ਇੱਥੇ ਆਏ ਹਾਂ ਤੇ ਬਸੰਤ ਐਵਨਿਊ ਏਰੀਆ ਹੈ ਤੇ ਇੱਥੇ ਅਹ, ਪਹਿਲੇ ਉਸ 'ਚ ਦੇਖਣ ਨੂੰ ਮਿਲਿਆ ਕਿ ਪਨੀਰ ਔਰ ਕਰਡ ਹੈ ਪੈਕਡ। ਹਾਂਜੀ।
ਮੈਮ, ਕਈ ਤਰ੍ਹਾਂ ਦੇ ਕੈਮੀਕਲ ਵੀ ਨੇ, ਕੋਈ ਕੈਮੀਕਲ ਵਗੈਰਾ ਵੀ ਕਹਿੰਦੇ।
ਮੈਮ, ਕਿੰਨੀ ਕੁ ਮਾਤਰਾ?
ਇਹ ਹਲੇ ਸਾਡੀ ਟੀਮ ਦੇਖ ਰਹੀ ਹੈ ਐਂਡ ਤੁਹਾਡੇ ਸਾਹਮਣੇ ਦੇਖੋ, ਹਲੇ ਉਹ ਦੇਖ ਰਹੇ ਹੈ ਤੇ ਬਾਅਦ ਚ ਪਤਾ ਚੱਲੇਗਾ ਕੀ ਕੁਝ ਹੈਗਾ। ਠੀਕ ਹੈ, ਉਹ ਕੈਲਕੂਲੇਟ ਕਰ ਰਹੇ ਆ ਹਲੇ।
ਮੈਮ, ਕਿੰਨੀ ਕੁ ਮਾਤਰਾ ਕਿਹਾ ਜਾ ਸਕਦਾ ਪਨੀਰ ਦੀ? ਕੁਝ ਪਤਾ ਲੱਗਿਆ ਜੀ ਕਿੱਥੇ ਕਿੱਥੇ ਇਹ ਦੁਕਾਨਾਂ ਤੇ ਦਿੰਦੇ ਸੀਗੇ?
ਇਹ ਨਹੀਂ ਪਤਾ ਕੁਝ ਵੀ।
ਤੇ ਮੈਡਮ, ਇਹ ਕਾਰਵਾਈ ਜਿਹੜੀ ਅੱਗੇ ਵੀ ਨਿਰੰਤਰ ਇੱਦਾਂ ਹੀ ਜਾਰੀ ਰਹੇਗੀ?
ਹਾਂਜੀ, ਜਾ ਸਾਡੀ ਫੂਡ ਟੀਮ ਲਗਾਤਾਰ ਕਾਫੀ ਦੇਰ ਤੋਂ, ਇੱਕ ਡੇਢ ਮਹੀਨੇ ਤੋਂ ਲਗਾਤਾਰ ਕਾਰਵਾਈ ਕਰ ਰਹੀ ਹੈ, ਠੀਕ ਹੈ।
ਲਗਾਤਾਰ ਕੰਮ ਕਰ ਰਹੇ ਨੇ, ਦੇਖਦੇ ਆਪਾਂ ਦੇਖ ਰਹੇ
ਹਾਂਜੀ, ਸਵੇਰੇ ਸ਼ਾਮ
ਮੈਮ, ਇਹਨਾਂ ਦਾ ਕੋਈ
ਹਾਂ ਫੜ ਲੈਣ।
ਸੈਂਪਲਸ ਲੈ।
ਲਾਇਸੈਂਸ ਵਗੈਰਾ ਹੈ ਜੀ?
ਇਹ ਹਲੇ ਇਹਨਾਂ ਦਾ ਮਾਲਿਕ ਆਏ ਨਹੀਂ ਹੈਗੇ ਤੇ ਇਸ ਲਈ ਹਲੇ ਲਾਇਸੈਂਸ ਮਿਲਿਆ ਨਹੀਂ, ਕਿਉਂਕਿ ਇੱਥੇ ਖਾਲੀ ਉਹਨਾਂ ਦੇ ਵਰਕਰ ਹੈਗੇ ਆ, ਠੀਕ ਹੈ।
ਕੀ ਲੱਗਦਾ ਕੋਈ ਦੇਸੀ ਘਿਓ ਦਾ ਜਿਵੇਂ ਸਮੈਲ ਆ ਰਹੀ ਹੈ ਜਾਂ ਯੂਰੀਆ ਜਾਂ
ਇਹ ਦੇਖੋ ਟੀਮ, ਇਹ ਆਪਾਂ ਨੂੰ ਕੁਝ ਕਹਿਣਾ ਇਸ ਤਰ੍ਹਾਂ ਮੁਸ਼ਕਿਲ ਹੈ ਤੇ ਟੀਮ ਆਪਣਾ ਕੰਮ ਕਰ ਰਹੀ ਹੈ। ਬਾਅਦ ਚ ਜਦੋਂ ਹੋ ਜਾਏਗੀ ਕਾਰਵਾਈ, ਆਪਣੀ ਰਿਪੋਰਟ ਤਿਆਰ ਕਰੇਗੀ ਔਰ ਸੈਂਪਲ ਲੈਣਗੇ, ਠੀਕ ਹੈ।
ਠੀਕ ਹੈ ਜੀ।
ਮੈਂ ਮੇਰਾ ਨਾਮ ਕੁਲਦੀਪ ਸਿੰਘ ਜੀ।
ਪ੍ਰਧਾਨ ਜੀ, ਕੀ ਨਾ-
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ
ਪ੍ਰਧਾਨ ਜੀ, ਬਸੰਤ ਐਵਨਿਊ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਮਾਰੀ ਗਈ ਜੀ, ਨਕਲੀ ਯਾਨੀ ਕਿ ਪਨੀਰ ਦੇ ਸੈਂਪਲ ਭਰੇ ਗਏ, ਘਿਓ ਦੇ ਸੈਂਪਲ ਭਰੇ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਇਹ ਚਾਹੁੰਦਾ ਵੀ ਕੰਮ ਬੰਦ ਹੋਣਾ ਚਾਹੀਦਾ, ਨਹੀਂ ਹੋਵੇ ਕੰਮ ਤਾਂ ਵਧੀਆ ਗੱਲ ਹੈ। ਹੁਣ ਜਿਹੜਾ ਇਹ ਕਾਫੀ ਮਾਤਰਾ ਆਪਾਂ ਦੇਖਿਆ ਪਨੀਰ ਅੰਦਰ ਪਿਆ, ਇਹ ਜਾਣਾ ਆਪਣੇ ਪਬਲਿਕ ਵਿੱਚ ਹੀ ਹੈ, ਆਪਣੇ ਬਜ਼ੁਰਗਾਂ ਨੇ ਖਾਣਾ, ਬੱਚਿਆਂ ਨੇ ਖਾਣਾ, ਇਹ ਆਪਾਂ ਨੂੰ ਦੇਖਣਾ ਪੈਣਾ ਵੀ ਆਪਾਂ ਕਿਹੜਾ ਕੰਮ ਕਰ ਰਹੇ ਹਾਂ। ਆਪਦੇ ਬੱਚਿਆਂ ਦੇ ਦੁ- ਲੋਕਾਂ ਦੇ ਜਵਾਕਾਂ ਵਾ- ਕਰ ਰਹੇ ਆਪਾਂ, ਬੇਈਮਾਨੀ ਕਰਕੇ ਜ਼ਹਿਰ ਵੇਚ ਰਹੇ ਹਾਂ। ਇਹਦਾ ਸੀਐਮ ਸਾਹਿਬ ਅੱਗੇ ਬੇਨਤੀ ਹੱਥ ਜੋੜ ਕੇ ਕਰ ਸਕਦਾ, ਸੀਐਮ ਸਾਹਿਬ ਨਸ਼ੇ ਦੇ ਨਾਲ ਦੇ ਯੁੱਧ ਛੇੜਿਆ, ਸੋ ਇਹ ਤੇ ਬੜਾ ਧਿਆਨ ਦਿਓ ਵੀ ਕੋਈ ਨਾ ਕੋਈ ਨਾ ਕਾਨੂੰਨ ਐਸਾ ਬਣਾਓ ਵੀ ਜਿਹੜੀ ਬਿਲਡਿੰਗ ਫੜੀ ਉਹਨੂੰ ਸੀਲ ਕਰ ਦਈਏ।
ਤੁਸੀਂ ਡੈਰੀ
ਜਿਹੜਾ ਆਪਣੀ ਖੁਦ ਮੈਨੂੰ ਧਮਕੀਆਂ ਮਿਲਣ ਲੱਗ ਜਾਂਦੀਆਂ ਕਈ ਵਾਰੀ ਵੀ ਤੁਸੀਂ ਇਹ ਕੰਮ ਕਰ ਰਹੇ ਹੋ, ਨਾ ਕਰੋ। ਅਸੀਂ ਫਿਰ ਵੀ ਕਰ ਰਹੇ ਹਾਂ ਕਿਉਂਕਿ ਬਸ ਮਹਾਰਾਜ ਵੱਲੋਂ ਲੋਕ ਸੇਵਾ ਕਰਦੇ ਹਾਂ। ਸੋ ਕੁਛ ਮੇਰੇ ਨਾਲ ਆਹ ਸਾਰੀ ਟੀਮ ਦੇਖ ਲਓ ਜੁੜੀ, ਮੁੰਡੇ ਨੌਜਵਾਨ ਜਿਨ੍ਹਾਂ ਨੇ ਵਾਕਈ ਇਹ ਕੰਮ ਕਸਮ ਚੱਕੀ ਵੀ ਅਸੀਂ ਨਕਲੀ ਕੰਮ ਬੰਦ ਕਰਾ ਕੇ ਹਟਾਂਗੇ।
ਲੱਗਦਾ ਮੁੱਢਲੀ ਜਾਂਚ ਦੇ ਵਿੱਚ ਲੱਗਦਾ ਕਿ ਵੀ ਜਿਹੜਾ ਨਕਲੀ ਪਨੀਰ ਵਗੈਰਾ ਜਿਹੜਾ ਤਿਆਰ ਕੀਤੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ?
ਹੁਣ ਦੇਖਦੇ ਪਏ ਆਪਾਂ ਨੂੰ।
ਲੱਗਦਾ ਸਿਹਤ ਵਿਭਾਗ ਪੂਰਾ ਮੁਸਤੈਦ ਹੈ ਜੀ ਇਸ ਯਾਨੀ ਕਿ?
ਹੈਗਾ ਜੀ, ਹੁਣ ਤਾਂ ਨਾਲ ਹੈਗਾ ਆਪਣੇ।
ਹੁਣ ਕੀ ਕੀ ਬਰਾਮਦ ਹੋਇਆ ਇੱਥੇ ਜੀ?
ਇੱਥੇ ਜੀ ਕੈਮੀਕਲ ਪਿਆ ਇੱਥੇ ਯੂਰੀਆ ਮਿਲਿਆ, ਪਨੀਰ, ਦਹੀਂ ਹੈ ਇਹਨਾਂ ਕੋਲੇ ਕਾਫੀ ਮਾਤਰਾ 'ਚ।
ਜੀ। ਹੂੰ
ਇਹ ਚੀਜ਼ਾਂ ਦਾ ਹਾਨੀਕਾਰਕ ਆਮ ਸਿਹਤ ਵਾਸਤੇ?
ਬਿਲਕੁਲ ਸੌ ਪਰਸੈਂਟ ਲਾਈਵ ਡਾਕਟਰ ਪੁੱਛ ਲਓ, ਸਾਰੇ ਮਿਲਾਵਟ ਹੀ ਹੈ ਜੀ।
ਕੀ ਮਿਲਾਵਟ ਹੈ ਜੀ ਇਹਦੇ 'ਚ?
ਇੱਕ ਸੌ ਦਸ ਰੁਪਏ, ਵੀਹ ਰੁਪਏ ਕਿਲੋ ਘਿਓ ਲੈ ਕੇ ਅੱਗੇ ਵਧੀਆ ਵਾ ਪਨੀਰ ਲੈ ਕੇ ਅੱਗੇ ਢਾਈ ਸੌ ਵੇਚਦੇ ਪਏ ਨੇ।
ਹੂੰ ਇਹ ਕੀ ਲੱਗਦਾ ਕਿਹੜੀ ਜਗ੍ਹਾ ਤੇ ਵੇਚਦੇ ਸੀ ਇਹ?
ਇਹ ਦੁਕਾਨਾਂ ਤੇ,
ਤੇ ਮੰਡੀ?
ਮੰਡੀ 'ਚ, ਮੰਡੀ 'ਚ ਇਹੀ ਜਾਂਦਾ ਹੈ, ਦੁਕਾਨਾਂ ਤੇ ਇਹੀ ਜਾਂਦਾ ਹੈ।
ਲੱਗਦਾ ਕਿ ਆਮ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤੁਹਾਡਾ ਵੀ ਜਿਹੜੇ ਲੋਕ ਨੇ ਇਸ ਮੁਹਿੰਮ ਵਿੱਚ ਜੁੜਨ, ਤੁਹਾਨੂੰ ਜਾਣਕਾਰੀ ਮਿਲੇ ਸਰਕਾਰ ਨੂੰ।
ਬਿਲਕੁਲ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਕੋਈ ਮੇਰੇ ਭਰਾ ਸੁਣਦਾ ਸਾਡੇ ਗੱਲਾਂ, ਕੋਈ ਭਾਈ ਜਾਂ ਭੈਣ ਜੀ ਸਾਡੇ ਨਾਲ ਜੁੜਨ, ਸੋ ਅਸੀਂ ਇਹ ਕੰਮ ਦੇ ਵਿੱਚ ਹੋਰ ਅੱਗੇ ਵਧੀਆ ਕੰਮ ਬੰਦ ਕਰਾਈਏ।
ਇਹ ਭਾਰੀ ਮਾਤਰਾ ਚ ਅੱਜ ਬਰਾਮਦ ਕੀਤਾ ਗਿਆ ਜੀ?
ਇਹ ਕਾਫੀ ਭਾਰੀ ਮਾਤਰਾ ਜੀ, ਬਹੁਤ ਜ਼ਿਆਦਾ।
ਮਾਲਕ ਕੋਈ ਇੱਥੇ ਦੇ?
ਮਾਲਕ ਦਾ ਕੋਈ ਦੱਸਦੇ ਨੇ ਪਏ। ਹੋਰ ਇਹ ਦੇਖੋ ਵੀ ਇਹਨਾਂ ਕਾਮ ਝਾਮ ਪਿਆ ਇਹਨਾਂ ਦਾ, ਦੁੱਧ ਤੇ ਹੈ ਕੋਈ ਨਹੀਂ, ਪਨੀਰ ਕਿਵੇਂ ਤਿਆਰ ਕਰਦੇ ਆ ਇਹਨਾਂ ਬੰਦੇ? ਕਹਿੰਦੇ ਰੋਜ਼ ਗੱਡੀ ਆਉਂਦੀ ਤਿੰਨ ਵਜੇ ਸ਼ਾਮ ਨੂੰ, ਸਵੇਰੇ ਦੋ ਵਜੇ, ਸਵੇਰੇ ਦੋ ਵਜੇ ਗੱਡੀ ਆਉਂਦੀ ਹੈ, ਲੈ ਕੇ ਚਲੀ ਜਾਂਦੀ ਹੈ।
ਨਹੀਂ, ਸਵੇਰੇ ਦੋ ਵਜੇ।
ਗੱਡੀਆਂ ਦੋ ਭਰ ਕੇ ਆਉਂਦੀਆਂ ਨੇ। ਉਹਨੇ ਦੇਖਿਆ ਨਾ ਪਨੀਰ ਸਾਹਿਬ ਸੀਲ ਕਰਨ ਲੱਗਿਆ, ਦੇਖਦੇ ਇਸ ਤੋਂ ਬਾਅਦ ਕੀ ਬਣਦਾ।
ਤੁਹਾਨੂੰ ਦੱਸੀਏ ਕਿ ਇਹ ਮਿਲਾਵਟਖੋਰਾਂ ਦਾ ਕੋਈ ਪਹਿਲਾ ਕਾਰਨਾਮਾ ਨਹੀਂ ਹੈ। ਮਠਿਆਈਆਂ ਦੇ ਵਿੱਚ ਜਾਂ ਪਨੀਰ ਦੇ ਵਿੱਚ ਜਾਂ ਦੁੱਧ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਦੇ ਵੱਲੋਂ ਮਿਲਾਵਟ ਕੀਤੀ ਜਾਂਦੀ ਹੈ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਤਾਂ ਜ਼ਰੂਰਤ ਹੈ ਅਜਿਹੀਆਂ ਘਟਨਾਵਾਂ ਤੇ ਠੱਲ ਪਾਉਣ ਦੀ, ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।